ਨਹੀਂ, ਸੱਚੀ ਸੱਚੀ ਦੱਸੋ, ਕਿੰਨੇ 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 ਸਾਲ ਦੇ?
12 ਦਾ ਮੈਂ।
ਤੂੰ?
ਉਹਨਾਂ ਦਾ।
14 ਦਾ। ਤੇ ਤੁਸੀਂ ਬੱਕਰੀਆਂ 'ਚ ਕਾਹਤੋਂ ਪੈ ਗਏ ਇੰਨੀ ਛੇਤੀ ਉਮਰ? ਪੜ੍ਹਦੇ ਨਹੀਂ?
ਨਹੀਂ, ਪੜ੍ਹਦੇ ਨਹੀਂ ਜੀ।
ਕਿਉਂ? ਕਿੰਨੀਆਂ ਕੁ ਬੱਕਰੀਆਂ ਰੱਖੀਆਂ ਤੁਹਾਡੇ ਕੋਲ?
ਜੀ, ਸਾਡੀਆਂ ਸਾਰੀਆਂ ਬੱਕਰੀਆਂ ਜੀ ਸਾਡੀਆਂ ਹੀ ਆ।
ਆਹ।
ਭੇਡਾਂ ਕਿਹਦੀਆਂ?
ਆ ਸਾਡਾ ਛੱਥਰਾ ਗਾ ਜੀ।
ਸੱਤਰਾ, ਠੀਕ ਹੈ। ਕਿਹੜੀ ਨਸਲ ਆ ਇਹ?
ਇਹ ਜੀ ਦੂਜੀ ਆ ਬੀਟਲ।
ਦਮਨਾਪੁਰੀ ਆ।
ਜਮਨਾਪੁਰੀ ਆ ਬਈ।
ਠੀਕ ਆ। ਹੋਰ ਨਹੀਂ ਹੁੰਦਾ ਕੋਈ ਤੁਹਾਡੇ ਨਾਲ? ਤੁਸੀਂ ਦੋਨੇ ਹੀ ਹੁੰਦੇ?
ਨਹੀਂ, ਉਹ ਬਾਪੂ ਬੈਠਾ ਜੀ।
ਅੱਛਾ, ਉਹ ਪਿਆ ਹੈਗਾ ਹੈ।
ਹਾਂਜੀ।
ਠੀਕ ਆ। ਤਾਂ ਭੇਡਾਂ ਕਿ ਬਾਪੂ ਦੀਆਂ ਫਿਰ ਭੇਡਾਂ?
ਹਾਂਜੀ।
ਠੀਕ ਆ।
ਬੱਕਰੀ ਆਦੀ ਆ, ਭੇਡਾਂ ਬਾਪੂ ਦੀ ਆ।
ਬੱਕਰੀਆਂ ਸਾਡੀਆਂ ਜੀ, ਭੇਡਾਂ ਬਾਪੂ ਦੀ।
ਠੀਕ ਆ। ਕਿੰਨਾ ਕੁ ਟਾਈਮ ਹੋ ਗਿਆ ਚਾਰਦਿਆਂ ਨੂੰ?
ਜੀ ਹੋ ਗਏ ਜੀ, ਵਾਹਵਾ ਸਾਲ ਹੋ ਗਏ ਜੀ, 2-3 ਸਾਲ ਹੋ ਗਏ ਜੀ।
ਮੈਨੂੰ 2 ਸਾਲ ਹੋਏ।
ਠੀਕ ਆ। ਤੇ ਫਿਰ ਪੜ੍ਹਾਈ ਪੜੂਈ ਜਮਾਂ ਹੀ ਨਹੀਂ ਕੀਤੀ?
ਨਹੀਂ ਜੀ।
ਕੀਤੀ।
ਕੀਤੀ ਆ?
ਆ ਜੀ 8 ਪੜ੍ਹੇ ਆ ਜੀ।
ਅੱਛਾ, ਤੂੰ 8 ਪੜ੍ਹਿਆ ਇਹ?
7।
ਅੱਛਾ, ਤੂੰ 7 ਪੜ੍ਹਿਆ ਹੈ।
ਹਾਂਜੀ।
ਠੀਕ ਆ। ਤਾਂ ਥੋੜਾ ਥੋੜਾ ਹੀ ਪੜ੍ਹਿਆ ਹਾਂ।
ਹਾਂਜੀ।
ਤੇ ਫਿਰ ਤੁਸੀਂ ਪੜ੍ਹ ਲੈਣਾ ਸੀ, ਬੱਕਰੀਆਂ 'ਚ ਕੀ ਰੱਖਿਆ ਸੀ?
ਉਹ ਜੀ ਬੱਕਰੀਆਂ ਜੀ ਸਾਡੇ ਡੈਡੀ ਨੇ ਕੱਢੀ ਸੀ।
ਅੱਛਾ।
ਪੜ੍ਹਨਾ ਤਾਂ ਹੈ ਨਹੀਂ ਨਾਲੇ।
ਬੱਕਰੀਆਂ ਪੈਸੇ ਵੱਧ ਆਓ ਤੁਸੀਂ।
ਹਾਂਜੀ।
ਅੱਛਾ, ਪੈਸੇ ਵੱਧ ਆ ਹੈ।
ਹਾਂਜੀ।
ਠੀਕ ਆ। ਕਹਿੰਦੇ ਵੀ ਮੁੰਡੇ ਕਹਿੰਦੇ ਵੀ ਬੱਕਰੀਆਂ 'ਚ ਪੈਸੇ ਵੱਧ ਆ, ਤਾਂ ਕਰਕੇ ਅਸੀਂ ਬੱਕਰੀਆਂ 'ਚ ਪਏ ਆ। ਕਹਿੰਦੇ ਨਹੀਂ, ਸਕੂਲ ਤਾਂ ਅਸੀਂ ਬਹੁਤ ਟਾਈਮ ਦਾ ਛੱਡਤਾ। ਦੇਖੋ ਵੀ ਆ ਕਿੰਨੀ ਕਿੰਨੀ ਉਮਰ ਦੱਸੀ ਸੀ?
12 ਜੀ।
ਆ ਇਹਦੀ 12, ਉਹਦੀ 14। 12 ਤੇ 14 ਸਾਲ ਦੇ ਜਵਾਕ ਆ ਦੋ, ਦੇਖ ਲਓ।
ਉੱਡੀ ਰਿਹਾ।
ਇਹ ਉਹ ਜਵਾਕਾਂ ਲਈ ਵੀਡੀਓ ਆ ਜਿਹੜੇ ਆਮ ਘਰਾਂ 'ਚ ਵਿਹਲੇ ਫਿਰਦੇ ਹੁੰਦੇ ਆ, ਏਡੇ ਏਡੇ ਹੋ ਗਏ ਆ, ਤੇ ਆਹ ਜਵਾਕਾਂ ਤੋਂ ਕੁਛ ਸਿੱਖ ਲਓ। ਆਹ ਦੇਖ ਲਓ, ਪੂਰਾ ਪੂਰਾ ਜਵਾਕ ਆ। ਤੇ ਆਹ ਬੱਕਰੀਆਂ ਦੇਖ ਲਓ, ਮਾਲ ਕਿੰਨਾ ਸਾਂਭੀ ਬੈਠਾ, ਉਹ ਤਾਂ ਹੀ ਫਿਰਦਾ ਇਹਨਾਂ ਦਾ ਮਾਲ। ਆਹ ਦੇਖੋ, ਆਹ ਭੇਡਾਂ ਖੜੀਆਂ ਏ ਤੇ ਉਹ ਬੱਕਰੀਆਂ ਚਰੀ ਜਾਂਦੀਆਂ ਏ। ਤੇ ਆਹ ਦੇਖ ਲਓ, ਪੂਰਾ ਪੂਰਾ ਜਵਾਕ ਹੈ। ਸਿੱਖੋ ਕੁਛ ਇਹ ਜਵਾਕਾਂ ਤੋਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਕੀ ਫਤਿਹ।